ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਜਥੇਦਾਰ ਕੁਲਦੀਪ ਸਿੰਘ ਗੜਗੰਜ ਦਾ ਤਾਮਿਲ ਵਿੱਚੋਂ ਸਿੱਖ ਭਾਵਨਾ ਨੂੰ ਕੇਂਦਰਿਤ ਕਰਨ ਦੇ ਸਾਰਥਕ ਯਤਨ ਬਾਰੇ। ਦੂਜਾ ਜਾਣਾਂਗੇ ਯੂਕੇ ਦੇ ਵਿੱਚ ਸਿੱਖ ਮਹਿਲਾ ਨਾਲ ਜ਼ਬਰ ਜ਼ਨਾ ਦੇ ਮਾਮਲੇ ਬਾਰੇ। ਅੰਤ ਦੇ ਵਿੱਚ ਜਾਣਾਂਗੇ ਭਲੇ ਅਮਰਦਾਸ ਗੁਣ ਤੇਰੇ, ਕਿ ਅਮਰਦਾਸ ਜੀ ਦੇ ਉਪਦੇਸ਼ ਅੱਜ ਵੀ ਮਨੁੱਖਤਾ ਲਈ ਕਿਵੇਂ ਪ੍ਰੇਰਣਾ ਸਰੋਤ ਹਨ। ਜਥੇਦਾਰ ਕੁਲਦੀਪ ਸਿੰਘ ਗੜਗੰਜ ਵੱਲੋਂ ਤਾਮਿਲ ਖੇਤਰ ਵਿੱਚ ਸਿੱਖ ਭਾਵਨਾ ਨੂੰ ਕੇਂਦਰ ਵਿੱਚ ਲਿਆਉਣ ਲਈ ਮਹੱਤਵਪੂਰਨ ਯਤਨ ਕੀਤਾ ਗਿਆ ਹੈ। ਉਹਨਾਂ ਨੇ ਉੱਥੇ ਸਿੱਖ ਧਰਮ ਦੀਆਂ ਸਿੱਖਿਆਵਾਂ ਨੂੰ ਲੋਕਾਂ ਤੱਕ ਪਹੁੰਚਾਉਣ, ਗੁਰਮਤਿ ਪ੍ਰਿੰਸੀਪਲਾਂ ਦਾ ਪ੍ਰਚਾਰ ਕਰਨ ਅਤੇ ਸਿੱਖੀ ਪ੍ਰਤੀ ਲੋਕਾਂ ਦੀ ਰੁਚੀ ਪੈਦਾ ਕਰਨ ਲਈ ਵੱਖ-ਵੱਖ ਸਮਾਜਿਕ ਤੇ ਧਾਰਮਿਕ ਗਤੀਵਿਧੀਆਂ ਆਰੰਭ ਕੀਤੀਆਂ ਹਨ। ਇਸ ਯਤਨ ਨਾਲ ਤਾਮਿਲ ਖੇਤਰ ਵਿੱਚ ਰਹਿੰਦੇ ਲੋਕਾਂ ਵਿੱਚ ਸਿੱਖ ਧਰਮ ਪ੍ਰਤੀ ਜਾਗਰੂਕਤਾ ਵਧੀ ਹੈ ਅਤੇ ਭਾਈਚਾਰਕ ਸੰਬੰਧ ਵੀ ਮਜ਼ਬੂਤ ਹੋਏ ਹਨ। ਜਾਣਦੇ ਹਾਂ ਇਹ ਵਿਸ਼ੇਸ਼ ਰਿਪੋਰਟ ਵੀਰ ਕਵਲਨੈਣ ਸਿੰਘ ਜੀ ਪਾਸੋਂ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਤਾਮਿਲ ਵਿੱਚ ਸਿੱਖ ਭਾਵਨਾ ਪ੍ਰਤੀ ਯੋਗਦਾਨ। ਤਾਮਿਲਨਾਡੂ ਵਿੱਚ ਸਿੱਖ ਧਰਮ ਦੀ ਮੌਜੂਦਗੀ ਘੱਟ ਗਿਣਤੀ ਹੋਣ ਕਰਕੇ ਅਕਸਰ ਕੇਂਦਰਿਤ ਧਾਰਮਿਕ ਗਤੀਵਿਧੀਆਂ ਦੀ ਘਾਟ ਮਹਿਸੂਸ ਕੀਤੀ ਜਾਂਦੀ ਸੀ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਸ ਘਾਟ ਨੂੰ ਦੂਰ ਕਰਨ ਲਈ ਕਈ ਮਹੱਤਵਪੂਰਨ ਯਤਨ ਕੀਤੇ। ਉਹਨਾਂ ਵਿੱਚੋਂ ਗੁਰਬਾਣੀ ਕੀਰਤਨ ਸਮਾਗਮਾਂ, ਅਖੰਡ ਪਾਠਾਂ ਅਤੇ ਗੁਰਮਤਿ ਕਲਾਸਾਂ ਦੀ ਸ਼ੁਰੂਆਤ ਕਰਕੇ ਸੰਗਤਾਂ ਦੇ ਵਿੱਚ ਗੁਰਮਤਿ ਚੇਤਨਾ ਦੀ ਜਾਗਰੂਕਤੀ ਲਿਆਂਦੀ। ਸਥਾਨਕ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਸੁਚਾਰੂ ਬਣਾਉਣ ਦੇ ਲਈ ਸੰਗਤਾਂ ਨੂੰ ਇਕੱਠਾ ਕਰਨ ਦੇ ਲਈ ਯਤਨ ਕੀਤੇ। ਇਸ ਨਾਲ ਨੌਜਵਾਨ ਪੀੜ੍ਹੀ ਵਿੱਚ ਸਿੱਖ ਪਛਾਣ ਪ੍ਰਤੀ ਮਾਣ ਵਧਿਆ। ਜਥੇਦਾਰ ਗੜਗੱਜ ਨੇ ਇਹ ਯਤਨ ਤਾਮਿਲ ਖੇਤਰ ਦੀ ਸਿੱਖ ਸੰਗਤ ਨੂੰ ਕੇਂਦਰਿਤ, ਸਜਗ ਅਤੇ ਜੀਵੰਤ ਬਣਾਉਣ ਵਿੱਚ ਮੀਲ ਪੱਥਰ ਸਾਬਤ ਹੋਏ ਹਨ। ਇਹ ਕੰਮ ਸਿੱਖ ਧਰਮ ਦੇ ਪ੍ਰਸਾਰ ਅਤੇ ਏਕਤਾ ਵੱਲ ਇੱਕ ਪ੍ਰੇਰਕ ਕਦਮ ਹੈ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਇਹ ਸਾਰਥਿਕ ਪ੍ਰਯਾਸ ਨਾ ਸਿਰਫ ਸਿੱਖ ਭਾਵਨਾ ਨੂੰ ਨਵੇਂ ਖੇਤਰ ਵਿੱਚ ਪ੍ਰਚਾਰਿਤ ਕਰ ਕਰ ਰਹੇ ਹਨ, ਸਗੋਂ ਸਿੱਖੀ ਦੇ ਵਿਸ਼ਵ ਪੱਧਰੀ ਸਰੂਪ ਨੂੰ ਵੀ ਉਜਾਗਰ ਕਰਦੇ ਹਨ। ਉਹਨਾਂ ਦੀ ਕੋਸ਼ਿਸ਼ਾਂ ਨਾਲ ਸਿੱਖ ਧਰਮ ਦੇ ਮੂਲ ਸੰਦੇਸ਼ ਸੇਵਾ, ਸਮਾਨਤਾ ਅਤੇ ਭਾਈਚਾਰੇ ਤਾਮਿਲ ਸਮਾਜ ਵਿੱਚ ਪਹੁੰਚ ਰਹੇ ਹਨ। ਇਹ ਇੱਕ ਐਸਾ ਕਦਮ ਹੈ ਜੋ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਵਿੱਚ ਇਤਿਹਾਸਕ ਯੋਗਦਾਨ ਵਜੋਂ ਦਰਜ ਹੋਵੇਗਾ। ਅੱਗੇ ਵਧਦੇ ਹਾਂ। ਯੂਕੇ ਦੇ ਵੈਸਟ ਮਿਡਲੈਂਡਸ ਖੇਤਰ ਦੇ ਓਲਡਬਰੀ ਵਿੱਚ ਇੱਕ ਸਿੱਖ ਮਹਿਲਾ ਨਾਲ ਜ਼ਬਰ ਜ਼ਨਾ ਦਾ ਮਾਮਲਾ ਸਾਹਮਣੇ ਆਇਆ ਹੈ। ਮੰਗਲਵਾਰ ਸਵੇਰੇ ਵੀਹ ਸਾਲਾ ਮਹਿਲਾ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਕਿ ਦੋ ਸ਼ੱਕੀਆਂ ਨੇ ਉਸ ਨਾਲ ਜਿਨਸੀ ਸ਼ੋਸ਼ਣ ਕੀਤਾ ਅਤੇ ਹਮਲੇ ਦੌਰਾਨ ਉਸ ਉੱਤੇ ਨਸਲੀ ਟਿੱਪਣੀਆਂ ਵੀ ਕੀਤੀਆਂ ਹਨ। ਇਸ ਘਟਨਾ ਨਾਲ ਕਾਰਨ ਸਿੱਖ ਭਾਈਚਾਰੇ ਵਿੱਚ ਗੁੱਸੇ ਦੀ ਲਹਿਰ ਹੈ ਅਤੇ ਉਹਨਾਂ ਵੱਲੋਂ ਘਟਨਾ ਦੀ ਕੜੀ ਨਿੰਦਾ ਕੀਤੀ ਜਾ ਰਹੀ ਹੈ। ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਸਥਾਨਕ ਲੋਕਾਂ ਤੋਂ ਸਹਿਯੋਗ ਦੀ ਅਪੀਲ ਕੀਤੀ ਹੈ। ਜਾਣਦੇ ਹਾਂ ਵਿਸਤਾਰ ਸਹਿਤ ਇਸ ਮਾਮਲੇ ਬਾਰੇ ਵੀਰ ਮਨਦੀਪ ਸਿੰਘ ਜੀ ਪਾਸੋਂ।
ਵੈਸਟ ਮਿਡਲੈਂਡਸ 'ਚ ਸਿੱਖ ਮਹਿਲਾ ਨਾਲ ਹੋਏ ਜ਼ਬਰ ਜਨਾਹ ਦੇ ਮਾਮਲੇ ਦੀ ਜਾਂਚ ਕਰ ਰਹੀ ਪੁਲਿਸ ਦਾ ਕਹਿਣਾ ਇਹ ਹੈ ਕਿ ਉਹ ਇਸ ਨੂੰ ਇੱਕ ਘਿਨਾਉਣਾ ਅਪਰਾਧ ਮੰਨ ਰਹੇ ਹਨ। ਇਸ ਮਾਮਲੇ 'ਚ ਬਰਤਾਨੀਆ ਪੁਲਿਸ ਵੱਲੋਂ ਸ਼ੱਕੀਆਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਇਸ ਲਈ ਉਨ੍ਹਾਂ ਸਥਾਨਕ ਲੋਕਾਂ ਕੋਲੋਂ ਸਹਿਯੋਗ ਵੀ ਮੰਗਿਆ ਹੈ। ਜ਼ਿਕਰਯੋਗ ਇਹ ਹੈ ਕਿ ਬਰਤਾਨੀਆ ਪੁਲਿਸ ਕੋਲ ਮੰਗਲਵਾਰ ਸਵੇਰੇ ਹੀ ਇੱਕ ਵੀਹ ਸਾਲਾ ਮਹਿਲਾ ਨੇ ਸ਼ਿਕਾਇਤ ਦਰਜ ਕਰਵਾਈ ਕਿ ਇੰਗਲੈਂਡ ਦੇ ਵੈਸਟ ਮਿਡਲੈਂਡਸ ਖੇਤਰ ਦੇ ਸੈਂਡਵੈਲ ਖੇਤਰ ਵਿੱਚ ਓਲਡਬਰੀ ਦੇ ਟੇਮ ਰੋਡ ਤੇ ਉਸ ਨਾਲ ਜਿਨਸੀ ਸ਼ੋਸ਼ਣ ਕੀਤਾ ਗਿਆ। ਸ਼ਿਕਾਇਤਕਰਤਾ ਨੇ ਦੱਸਿਆ ਕਿ ਹਮਲੇ ਦੌਰਾਨ ਦੋ ਸ਼ੱਕੀਆਂ ਨੇ ਉਸ ਨੂੰ ਨਿਸ਼ਾਨਾ ਬਣਾਇਆ ਅਤੇ ਨਸਲੀ ਟਿੱਪਣੀਆਂ ਵੀ ਕੀਤੀਆਂ। ਇਸ ਘਟਨਾ ਤੋਂ ਬਾਅਦ ਹੀ ਸਿੱਖ ਭਾਈਚਾਰੇ ਅੰਦਰ ਗੁੱਸੇ ਦੀ ਲਹਿਰ ਹੈ ਅਤੇ ਉਨ੍ਹਾਂ ਓਲਡਬਰੀ 'ਚ ਵਾਪਰੀ ਘਟਨਾ ਦੀ ਨਿੰਦਾ ਵੀ ਕੀਤੀ। ਸਿੱਖ ਭਾਈਚਾਰਾ ਵੱਲੋਂ ਪੀੜਤ ਮਹਿਲਾ ਅਤੇ ਉਸ ਦੇ ਪਰਿਵਾਰ ਨਾਲ ਗੱਲਬਾਤ ਵੀ ਕੀਤੀ ਗਈ। ਹਮਲਾਵਰਾਂ ਨੇ ਜੋ ਸ਼ਬਦ ਬੋਲੇ, ਉਹ ਇਹ ਸਨ ਕਿ ਤੁਮ ਇਸ ਦੇਸ਼ ਕੀ ਨਹੀਂ ਹੋ, ਯਹਾਂ ਸੇ ਬਾਹਰ ਨਿਕਲੋ। ਪੁਲਿਸ ਦੇ ਜਾਣਕਾਰ ਸਰੋਤਾਂ ਨੇ ਪੁਸ਼ਟੀ ਵੀ ਕੀਤੀ ਕਿ ਇਸ ਹਮਲੇ ਨੂੰ ਘਿਨਾਉਣੇ ਅਪਰਾਧ ਦੇ ਰੂਪ 'ਚ ਮੰਨਿਆ ਜਾ ਰਿਹਾ ਹੈ, ਜਿਸ ਨੂੰ ਅਸੀਂ ਨਸਲੀ ਰੂਪ ਨਾਲ ਗੰਭੀਰ ਹਮਲਾ ਮੰਨ ਰਹੇ ਹਾਂ। ਆਰੋਪੀਆਂ ਦੀ ਪਹਿਚਾਣ ਸਵੈਟ ਰੂਪ 'ਚ ਹੋਈ ਹੈ, ਜਿਨ੍ਹਾਂ 'ਚੋਂ ਇੱਕ ਨੇ ਵਾਲ ਕੱਟੇ ਹੋਏ ਸਨ ਅਤੇ ਉਸ ਦਾ ਸਰੀਰ ਕਾਫੀ ਭਾਰਾ ਸੀ ਅਤੇ ਉਸ ਨੇ ਗੂੜ੍ਹੇ ਰੰਗ ਦੀ ਸਵੈਟਸ਼ਰਟ ਪਹਿਨੀ ਹੋਈ ਸੀ, ਜਦ ਕਿ ਦੂਜੇ ਆਰੋਪੀ ਨੇ ਕਥਿਤ ਤੌਰ ਤੇ ਸਿਲਵਰ ਜ਼ਿਪ ਦੇ ਨਾਲ ਗ੍ਰੇ ਰੰਗ ਦੀ ਟੋਪੀ ਪਹਿਨੀ ਹੋਈ ਸੀ। ਪੁਲਿਸ ਵੱਲੋਂ ਆਰੋਪੀਆਂ ਦੀ ਭਾਲ ਵੀ ਸਾਧ ਸੰਗਤ ਜੀ ਕੀਤੀ ਜਾ ਰਹੀ ਹੈ।
ਇਹ ਘਟਨਾ ਨਾ ਸਿਰਫ ਇੱਕ ਜਿਨਸੀ ਅਪਰਾਧ ਹੈ, ਸਗੋਂ ਇਸ ਵਿੱਚ ਨਸਲੀ ਘਿਰਣਾ ਦਾ ਤੱਤ ਵੀ ਸ਼ਾਮਿਲ ਹੈ, ਜਿਸ ਨਾਲ ਸਮਾਜ ਵਿੱਚ ਡਰ ਅਤੇ ਅਸੁਰੱਖਿਆ ਦਾ ਮਾਹੌਲ ਬਣਦਾ ਹੈ। ਸਿੱਖ ਭਾਈਚਾਰੇ ਵੱਲੋਂ ਇਸ ਘਿਨਾਉਣੀ ਕਾਰਵਾਈ ਦੀ ਨਿੰਦਾ ਕੀਤੀ ਗਈ ਹੈ ਅਤੇ ਪੁਲਿਸ ਵੱਲੋਂ ਵੀ ਇਸ ਨੂੰ ਗੰਭੀਰਤਾ ਨਾਲ ਲੈਂਦਿਆਂ ਜਾਂਚ ਜਾਰੀ ਹੈ। ਸਮਾਜ ਲਈ ਇਹ ਸਪਸ਼ਟ ਸੰਦੇਸ਼ ਹੈ ਕਿ ਇਹੋ ਜਿਹੇ ਅਪਰਾਧਾਂ ਇਹੋ ਜਿਹੇ ਅਪਰਾਧ ਖਿਲਾਫ ਇਕਜੁੱਟ ਹੋ ਕੇ ਕਾਰਵਾਈ ਕਰਨ ਦੀ ਲੋੜ ਹੈ, ਤਾਂ ਜੋ ਪੀੜਤ ਨੂੰ ਸਿਰਫ ਇਨਸਾਫ ਮਿਲ ਸਕੇ ਅਤੇ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕੀਆਂ ਜਾ ਸਕਣ। ਗੁਰਬਾਣੀ ਦੇ ਅਮਰ ਗ੍ਰੰਥ ਵਿੱਚ ਅਨੇਕਾਂ ਹੀ ਗੁਰਾਂ ਦੀ ਬਾਣੀਆਂ ਦਰਜ ਹਨ, ਜਿਨ੍ਹਾਂ ਵਿੱਚ ਅਨੇਕਾਂ ਅਨਮੋਲ ਚਰਨ ਹਨ। ਭੱਟ ਪੱਲੇ ਜੀ ਵੱਲੋਂ ਰਚਿਤ ਸਵਈਏ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹਨ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੰਕਤੀ ਹੈ, "ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ", ਗੁਰੂ ਅਮਰਦਾਸ ਜੀ ਦੇ ਅਸੀਸ ਗੁਣਾਂ ਅਤੇ ਵਡਿਆਈ ਨੂੰ ਬਿਆਨ ਕਰਦੀ ਹੈ। ਗੁਰੂ ਅਮਰਦਾਸ ਜੀ ਸਿੱਖ ਧਰਮ ਦੇ ਤੀਜੇ ਗੁਰੂ ਸਨ। ਉਹਨਾਂ ਨੇ ਆਪਣੇ ਜੀਵਨ ਨਾਲ ਲੋਕਾਂ ਨੂੰ ਸੱਚਾਈ, ਸੇਵਾ, ਨਿਮਰਤਾ ਅਤੇ ਸਮਾਨਤਾ ਦਾ ਸੰਦੇਸ਼ ਦਿੱਤਾ ਹੈ। ਗੁਰੂ ਜੀ ਨੇ ਸਿੱਖ ਧਰਮ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਪਾਇਆ, ਜਿਸ ਵਿੱਚ ਆਨੰਦ ਸਾਹਿਬ ਬਾਣੀ ਦੀ ਰਚਨਾ, ਲੰਗਰ ਦੀ ਪ੍ਰਥਾ ਨੂੰ ਮਜ਼ਬੂਤ ਕਰਨਾ, ਔਰਤਾਂ ਨੂੰ ਉੱਚੇ ਦਰਜਾ ਦੇਣਾ ਅਤੇ ਰਸਮੀ ਰਿਵਾਜਾਂ ਦਾ ਖੰਡਨ ਕਰਨਾ ਸ਼ਾਮਿਲ ਹੈ। ਗੁਰੂ ਜੀ ਦੇ ਸਮੇਂ ਦੌਰਾਨ ਹੀ ਬੈਠਕ ਪ੍ਰਥਾ ਦੀ ਬਜਾਏ ਇਕੱਠੇ ਬੈਠ ਕੇ ਲੰਗਰ ਛਕਣ ਦੀ ਪ੍ਰਥਾ ਸ਼ੁਰੂ ਹੋਈ। ਜਾਣਦੇ ਹਾਂ ਇਹ ਵਿਸ਼ੇਸ਼ ਵਿਸ਼ਾ ਵੀਰ ਹਰਵਿੰਦਰ ਸਿੰਘ ਜੀ ਪਾਸੋਂ।
ਪਾਲੇ ਅਮਰਦਾਸ ਗੁਣ ਤੇਰੇ।
ਗੁਰਬਾਣੀ ਦੀ ਅਨੰਤ ਗਹਿਰਾਈ ਵਿੱਚ ਲੁਕੇ ਅਨੇਕਾਂ ਰਤਨ ਹਨ, ਜਿਨ੍ਹਾਂ ਵਿੱਚੋਂ ਇੱਕ ਅਨਮੋਲ ਰਤਨ ਹੈ ਭੱਟ ਭੱਲ ਜੀ ਵੱਲੋਂ ਰਚਿਤ ਸਵਈਏ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹਨ। ਇਸ ਵਿੱਚ ਵਿਸ਼ੇਸ਼ ਤੌਰ ਤੇ ਪੰਕਤੀ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ ਗੁਰੂ ਅਮਰਦਾਸ ਜੀ ਦੇ ਅਸੀਮ ਗੁਣਾਂ ਅਤੇ ਵਡਿਆਈ ਨੂੰ ਬਿਆਨ ਕਰਦੀ ਹੈ। ਇਹ ਪੰਕਤੀ ਨਾ ਸਿਰਫ ਗੁਰੂ ਜੀ ਦੀ ਮਹਾਨਤਾ ਨੂੰ ਉਜਾਗਰ ਕਰਦੀ ਹੈ, ਸਗੋਂ ਸਿੱਖ ਧਰਮ ਦੇ ਇਤਿਹਾਸ ਵਿੱਚ ਭੱਟ ਬਾਣੀ ਦੀ ਮਹੱਤਤਾ ਨੂੰ ਵੀ ਪ੍ਰਗਟਾਉਂਦੀ ਹੈ। ਭੱਟ ਭੱਲ ਜੀ ਨੇ ਖਾਸ ਤੌਰ ਤੇ ਗੁਰੂ ਜੀ ਨੂੰ ਪੂਰਨ ਗੁਰੂ ਵਜੋਂ ਵਰਣਿਤ ਕੀਤਾ ਹੈ, ਜਿਨ੍ਹਾਂ ਦੇ ਗੁਣਾਂ ਨੂੰ ਸੂਰਜ ਦੀਆਂ ਕਿਰਨਾਂ ਵਾਂਗ ਅਨੰਤ ਅਤੇ ਅਲੌਕਿਕ ਦੱਸਿਆ ਹੈ। ਗੁਰੂ ਅਮਰਦਾਸ ਜੀ ਦਾ ਜੀਵਨ ਇਸ ਪੰਕਤੀ ਨੂੰ ਹੋਰ ਵੀ ਰੋਸ਼ਨ ਕਰਦਾ ਹੈ। ਉਹ ਪੰਜ ਮਈ ਚੌਦਾਂ ਸੌ ਉਨਾਸੀ ਨੂੰ ਬਾਸਰਕੇ ਪਿੰਡ ਵਿੱਚ ਜਨਮੇ ਅਤੇ ਸਿੱਖ ਗੁਰੂਆਂ ਵਿੱਚ ਸਭ ਤੋਂ ਲੰਮੀ ਉਮਰ ਪਾਈ। ਸ਼ੁਰੂ ਵਿੱਚ ਵੈਸ਼ਨੂ ਮਤ ਦੇ ਅਨੁਯਾਈ ਸਨ ਅਤੇ ਗੰਗਾ ਵਿੱਚ ਤੀਰਥ ਯਾਤਰਾ ਵੀ ਕਰਦੇ ਸਨ, ਪਰ ਬੀਬੀ ਅਮਰੋ ਜੀ ਤੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣ ਕੇ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਮੰਨ ਲਿਆ। ਇਕਸੱਠ ਸਾਲ ਦੀ ਉਮਰ ਵਿੱਚ ਉਹ ਗੁਰੂ ਅੰਗਦ ਦੇਵ ਜੀ ਦੇ ਸੇਵਕ ਬਣੇ ਅਤੇ ਗਿਆਰਾਂ ਸਾਲਾਂ ਤੱਕ ਨਿਰੰਤਰ ਸੇਵਾ ਕੀਤੀ ਤੇ ਮਾਰਚ ਪੰਦਰਾਂ ਸੌ ਬਵੰਜਾ ਵਿੱਚ ਉਹਨਾਂ ਨੂੰ ਗੁਰਗੱਦੀ ਮਿਲੀ ਅਤੇ ਬਾਈ ਸਾਲਾਂ ਤੱਕ ਗੁਰੂ ਵਜੋਂ ਸੇਵਾ ਨਿਭਾਈ। ਉਹਨਾਂ ਨੇ ਜਾਤ ਪਾਤ ਨੂੰ ਖਤਮ ਕੀਤਾ, ਲੰਗਰ ਅਤੇ ਪੰਗਤ ਦੀ ਪ੍ਰਥਾ ਨੂੰ ਮਜ਼ਬੂਤ ਕੀਤਾ ਅਤੇ ਗੋਇੰਦਵਾਲ ਸਾਹਿਬ ਦੀ ਸਥਾਪਨਾ ਵੀ ਕੀਤੀ। ਗੁਰੂ ਅਮਰਦਾਸ ਜੀ ਨੇ ਸਮਾਜ ਵਿੱਚ ਔਰਤਾਂ ਦੀ ਉੱਚੀ ਸਥਿਤੀ ਲਈ ਅਹਿਮ ਕਦਮ ਚੁੱਕੇ, ਜਿਨ੍ਹਾਂ ਵਿੱਚ ਸਤੀ ਪ੍ਰਥਾ ਤੇ ਪਾਬੰਦੀ ਸਭ ਤੋਂ ਪ੍ਰਭਾਵਸ਼ਾਲੀ ਸੀ। ਉਸ ਸਮੇਂ ਸਤੀ ਪ੍ਰਥਾ, ਜਿਸ ਵਿੱਚ ਵਿਧਵਾ ਨੂੰ ਪਤੀ ਦੀ ਚਿਖਾ ਤੇ ਜਿਉਂਦਾ ਸਾੜਿਆ ਜਾਂਦਾ ਸੀ, ਬਹੁਤ ਪ੍ਰਚਲਿਤ ਸੀ। ਗੁਰੂ ਜੀ ਨੇ ਇਸ ਅਣਮਨੁੱਖੀ ਰਿਵਾਜ ਨੂੰ ਸਖਤੀ ਨਾਲ ਰੋਕਿਆ ਅਤੇ ਸਿੱਖ ਸੰਗਤ ਨੂੰ ਸਿੱਖਿਆ ਦਿੱਤੀ ਕਿ ਔਰਤ ਦਾ ਜੀਵਨ ਅਨਮੋਲ ਹੈ ਅਤੇ ਉਸ ਨੂੰ ਸਤਿਕਾਰ ਦੇ ਨਾਲ ਜੀਣ ਦਾ ਹੱਕ ਹੈ। ਇਸ ਕਦਮ ਨੇ ਸਮਾਜ ਵਿੱਚ ਔਰਤਾਂ ਦੀ ਸੁਰੱਖਿਆ ਅਤੇ ਸਨਮਾਨ ਨੂੰ ਮਜ਼ਬੂਤ ਕੀਤਾ। ਭਲੇ ਅਮਰਦਾਸ ਗੁਣ ਤੇਰੇ ਪੰਕਤੀ ਗੁਰੂ ਅਮਰਦਾਸ ਜੀ ਦੇ ਅਸੀਮ ਮਹਾਨਤਾ ਦਾ ਸੂਰਜਮੁਖੀ ਪ੍ਰਤੀਕ ਹੈ। ਉਹਨਾਂ ਦੀ ਸਤੀ ਪ੍ਰਥਾ ਤੇ ਪਾਬੰਦੀ ਵਰਗੇ ਸਮਾਜ ਸੁਧਾਰਕ ਕਦਮ, ਲੰਗਰ ਪੰਗਤ ਦੀ ਮਜ਼ਬੂਤੀ ਅਤੇ ਅਨੰਦ ਸਾਹਿਬ ਵਰਗੀ ਬਾਣੀ ਨੇ ਸਿੱਖ ਧਰਮ ਨੂੰ ਨਵੀਆਂ ਉਚਾਈਆਂ ਦਿੱਤੀਆਂ। ਭੱਟ ਭੱਲ ਜੀ ਦੀ ਇਹ ਪੰਕਤੀ ਸਾਨੂੰ ਗੁਰੂ ਜੀ ਦੇ ਗੁਣਾਂ ਵਿੱਚ ਲੀਨ ਹੋ ਕੇ ਨਾਮ ਸਿਮਰਨ ਅਤੇ ਸੇਵਾ ਦਾ ਮਾਰਗ ਅਪਣਾਉਣ ਲਈ ਪ੍ਰੇਰਦੀ ਹੈ। ਧੰਨ ਗੁਰੂ ਅਮਰਦਾਸ, ਜਿਨ੍ਹਾਂ ਦੀ ਰੋਸ਼ਨੀ ਅੱਜ ਵੀ ਸਾਡੇ ਦਿਲਾਂ ਨੂੰ ਪ੍ਰਕਾਸ਼ਮਾਨ ਕਰਦੀ ਹੈ।
ਗੁਰੂ ਅਮਰਦਾਸ ਜੀ ਨੇ ਲੋਕਾਂ ਨੂੰ ਗੁਰਮਤਿ ਅਨੁਸਾਰ ਜੀਵਨ ਬਿਤਾਉਣ ਲਈ ਪ੍ਰੇਰਿਆ ਅਤੇ ਸਮਾਜਿਕ ਬੁਰਾਈ ਦਾ ਵਿਰੋਧ ਕੀਤਾ। ਉਹਨਾਂ ਨੇ ਸਿੱਖ ਧਰਮ ਵਿੱਚ ਆਧਾਰਸ਼ੀਲਤਾ ਭਰਨ ਦੇ ਨਾਲ ਲੋਕਾਂ ਵਿੱਚ ਬਰਾਬਰੀ, ਭਾਈਚਾਰੇ ਅਤੇ ਸੇਵਾ ਦੀ ਪ੍ਰੇਰਣਾ ਦਿੱਤੀ। ਉਹਨਾਂ ਦੀ ਬਾਣੀ ਉਹਨਾਂ ਦੀ ਬਾਣੀ ਲੋਕਾਂ ਲਈ ਅਧਿਆਤਮਿਕ ਮਾਰਗਦਰਸ਼ਕ ਹੈ। ਗੁਰੂ ਅਮਰਦਾਸ ਜੀ ਦਾ ਜੀਵਨ ਸਾਨੂੰ ਇਹ ਸਿਖਾਉਂਦਾ ਹੈ ਕਿ ਮਨੁੱਖਤਾ, ਸਮਾਨਤਾ, ਸੇਵਾ ਅਤੇ ਨਿਮਰਤਾ ਹੀ ਸੱਚੇ ਧਰਮ ਦੇ ਅਸਲ ਗੁਣ ਹਨ। ਉਹਨਾਂ ਦੇ ਉਪਦੇਸ਼ ਅੱਜ ਵੀ ਲੋਕਾਂ ਨੂੰ ਸਹੀ ਰਸਤੇ ਦੀ ਪ੍ਰੇਰਣਾ ਦੇ ਰਹੇ ਹਨ। ਗੁਰੂ ਜੀ ਦਾ ਸੰਦੇਸ਼ ਇਹ ਸੀ ਕਿ ਮਨੁੱਖਤਾ ਦੀ ਸੇਵਾ ਕਰਨੀ, ਬੁਰਾਈ ਦਾ ਵਿਰੋਧ ਕਰਨਾ ਅਤੇ ਰੱਬ ਨਾਲ ਜੋੜਨ ਜੁੜਨਾ ਹੀ ਜੀਵਨ ਦਾ ਮਕਸਦ ਹੈ। ਭਲੇ ਅਮਰਦਾਸ ਜੀ ਦੀ ਬਾਣੀ ਅਤੇ ਉਪਦੇਸ਼ ਸਾਨੂੰ ਹਰ ਸਮੇਂ ਜੀਵਨ ਵਿੱਚ ਸਹੀ ਰਸਤੇ ਤੇ ਤੁਰਨ ਲਈ ਪ੍ਰੇਰਿਤ ਕਰਦੇ ਰਹਿਣਗੇ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦੇਹੋ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।